ਬਠਿੰਡਾ ਦੇ NFL Gurdwara ਦੇ ਕੋਲ, NFL township ਦੇ ਵਿੱਚ ਜਿਹੜਾ ਗੁਰਦੁਆਰੇ ਦੇ ਕੋਲ ਹੈਗਾ, ਉਹਦੇ ਵਿੱਚ ਇੱਕ ਮੁੰਡੇ ਵੱਲੋਂ ਬੜੀ ਹੀ ਘਟੀਆ ਹਰਕਤ ਆਪਦੀ ਮਾਂ ਦੇ ਨਾਲ ਕੀਤੀ ਗਈ। ਨਸ਼ੇ ਦੇ ਲਈ ਉਸਨੇ ਆਪਦੀ ਮਾਂ ਤੋਂ, ਬਜ਼ੁਰਗ ਮਾਤਾ ਤੋਂ, ਜਿਹੜੀ 70 ਸਾਲ ਦੀ ਸੀਗੀ, ਉਸ ਤੋਂ ਪੈਸੇ ਮੰਗੇ, ਪੈਸਿਆਂ ਦੀ ਮੰਗ ਕੀਤੀ। ਲੇਕਿਨ ਜਦੋਂ ਮਾਤਾ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਤਾਂ ਉਸ ਮੁੰਡੇ ਨੇ ਆਪਦੀ ਮਾਤਾ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਡਾਂਗਾਂ ਨਾਲ ਇੰਨੇ ਬੁਰੀ ਤਰੀਕੇ ਨਾਲ ਕੁੱਟਿਆ ਕਿ ਉਹ ਬਜ਼ੁਰਗ ਮਾਤਾ ਦੀਆਂ ਦੋਨੋਂ ਲੱਤਾਂ ਜਿਹੜੀਆਂ ਬੁਰੀ ਤਰੀਕੇ ਨਾਲ ਤੋੜ ਦਿੱਤੀਆਂ ਤੇ ਉਹਨੂੰ ਲਹੂ ਲੁਹਾਨ ਕਰਤਾ। ਇਸ ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਜ਼ਖਮੀ ਬਜ਼ੁਰਗ ਮਾਤਾ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ। ਇਹਦੇ ਵਿੱਚ ਇੱਕ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜਾ ਉਹ ਮੁੰਡਾ ਕੁੱਟਣ ਵਾਲਾ ਸੀਗਾ ਉਸਦਾ, ਉਹ ਰਿਟਾਇਰਡ ਟੀਚਰ ਹੈ, ਸਰਕਾਰੀ ਟੀਚਰ ਸੀਗਾ, ਉਹ ਰਿਟਾਇਰਡ ਸੀਗਾ। ਉਹਦੀ ਮਾਤਾ ਵੀ ਕਿਸੇ ਟਾਈਮ ਸਰਕਾਰੀ ਟੀਚਰ ਸੀਗੀ ਤੇ ਉਹਨੇ ਨਸ਼ੇ ਦੇ ਵਾਸਤੇ ਪੈਸੇ ਨਾ ਮਿਲਣ ਦੇ ਕਰਕੇ ਹੀ ਆਪਦੀ ਮਾਤਾ ਨੂੰ ਇੰਨੇ ਗਲਤ ਤਰੀਕੇ ਨਾਲ, ਇੰਨੇ ਦਰਿੰਦਗੀ ਵਾਲੇ ਤਰੀਕੇ ਦੇ ਨਾਲ ਕੁੱਟਿਆ ਕਿ ਉਹਦੀਆਂ ਦੋਨੋਂ ਲੱਤਾਂ ਵਿਚਾਰੀ ਬਜ਼ੁਰਗ ਮਾਤਾ ਦੀਆਂ ਤੋੜਤੀਆਂ। ਬਜ਼ੁਰਗ ਮਾਤਾ ਦਾ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਇਲਾਜ ਚੱਲ ਰਿਹਾ।